ਸਟੂਡੈਂਟਸ ਐਕਸ਼ਨ ਸਮਿਟ ਇੱਕ ਬਹੁਤ ਵੱਡੀ ਪੋਲੀਟੀਕਲ ਗੈਦਰਿੰਗ ਆ, ਰਾਜਨੀਤਿਕ ਇੱਕ ਹੈਗਾ ਇਹਨਾਂ ਦਾ ਇਕੱਠ ਆ। ਇਹ ਟਰਨਿੰਗ ਪੁਆਇੰਟ USA ਜਿਹੜੀ ਸੰਸਥਾ ਇਹ ਕਰਾਉਂਦੀ ਆ, ਸਟੂਡੈਂਟ ਐਕਸ਼ਨ ਸਮਿਟ SASA ਨੂੰ ਕਹਿੰਦੇ ਆ। ਜਿਹੜਾ ਯੂਥ ਆ, ਇਹ ਕਿਸੇ ਨਾ ਕਿਸੇ ਤਰ੍ਹਾਂ ਨਿਰਾਸ਼ ਆ, ਫਰਸਟ੍ਰੇਟਡ ਆ। ਟਰੰਪ ਦੇ ਨੌਜਵਾਨ ਸਪੋਰਟਰਾਂ ਨੂੰ ਲੱਗਦਾ ਕਿ ਡੋਨਲਡ ਟਰੰਪ ਨੇ ਉਨੀ ਸਖਤੀ ਨਾਲ ਕੰਮ ਨਹੀਂ ਕੀਤਾ ਜਿੰਨੀ ਸਖਤੀ ਨਾਲ ਕਰਨਾ ਚਾਹੀਦਾ ਸੀ। ਸਟੂਡੈਂਟ ਐਕਸ਼ਨ ਸਮਿਟ ਟੈਂਪਾ ਬੇ, ਫਲੋਰੀਡਾ ਦੇ ਵਿੱਚ ਹੋਇਆ। ਇਹ ਕੀ ਆ ਕਿ 3 ਦਿਨ ਦਾ ਇਵੈਂਟ ਆ, ਜਿਹੜਾ 11, 11, 12 ਤੇ 13 ਜੁਲਾਈ 2025 ਨੂੰ ਟੈਂਪਾ ਕਨਵੈਨਸ਼ਨ ਸੈਂਟਰ ਦੇ ਵਿੱਚ ਇਵੈਂਟ ਹੋਇਆ, ਜਿਹੜਾ ਟਰਨਿੰਗ ਪੁਆਇੰਟ USA ਆ, ਉਹਨਾਂ ਦਾ ਸਟੂਡੈਂਟ ਐਕਸ਼ਨ ਸਮਿਟ। ਹੁਣ ਜਿਹੜਾ ਇਹ ਹੈਗਾ ਕੀ ਆ ਕਿ ਸਟੂਡੈਂਟਸ ਐਕਸ਼ਨ ਸਮਿਟ ਇੱਕ ਬਹੁਤ ਵੱਡੀ ਪੋਲੀਟੀਕਲ ਗੈਦਰਿੰਗ ਆ, ਰਾਜਨੀਤਿਕ ਇੱਕ ਹੈਗਾ ਇਹਨਾਂ ਦਾ ਇਕੱਠ ਆ, ਔਰ ਉਹ ਜਿਹੜੇ ਨੌਜਵਾਨ ਨੇ ਉਹਨਾਂ ਦਾ, ਜਿਹੜੇ ਉਹ ਨੌਜਵਾਨ ਜਿਹੜੇ ਪੋਲੀਟੀਕਲੀ ਡੋਨਲਡ ਟਰੰਪ ਦੀ ਸਪੋਰਟ ਕਰਦੇ ਆ ਤੇ ਉਹਨਾਂ ਦਾ ਜਿਹੜਾ ਮੇਕ ਅਮਰੀਕਾ ਗ੍ਰੇਟ ਅਗੇਨ ਜੀ ਮੈਗਾ ਮੂਵਮੈਂਟ ਆ, ਜਿਹੜੇ ਉਹਦੀ ਸਪੋਰਟ ਕਰਦੇ ਆ, ਉਹਨਾਂ ਦਾ 3 ਦਿਨ ਦਾ ਇਹ ਇਕੱਠ ਸੀ, ਜਿੱਥੇ ਉਹਨਾਂ ਨੇ ਬਹੁਤ ਸਾਰੇ ਮੁੱਦੇ ਵਿਚਾਰਨੇ ਸੀ ਔਰ ਇਹ ਮੁੱਦਿਆਂ ਨੇ ਪੂਰੇ ਅਮਰੀਕਾ ਦੇ ਵਿੱਚ ਇੱਕ ਤਰੀਕੇ ਦੇ ਨਾਲ ਹਲਚਲ ਮਚਾ ਕੇ ਰੱਖ ਦਿੱਤੀ ਹੈ। ਜਿਹੜਾ ਇਹ ਟਰਨਿੰਗ ਪੁਆਇੰਟ USA ਜਿਹੜੀ ਸੰਸਥਾ ਇਹ ਕਰਾਉਂਦੀ ਆ, ਸਟੂਡੈਂਟ ਐਕਸ਼ਨ ਸਮਿਟ SASA ਨੂੰ ਕਹਿੰਦੇ ਆ, ਇੱਕ ਬਹੁਤ ਵੱਡੀ ਕੰਜ਼ਰਵੇਟਿਵ ਪੋਲੀਟੀਕਲ ਕਾਨਫਰੰਸ ਸੀ। ਟਰਨਿੰਗ ਪੁਆਇੰਟ USA ਨੇ ਆਰਗੇਨਾਈਜ਼ ਕੀਤੀ ਹੈ ਤੇ ਚਾਰਲੀ ਕਿਰਕ ਨੇ ਇਹਨੂੰ ਫੰਡ ਕੀਤਾ ਹੈ। ਫੋਕਸ ਕੀ ਹੈ ਇਹਦਾ ਕਿ ਜਿਹੜੇ ਯੂਥ ਕੰਜ਼ਰਵੇਟਿਵ ਨੇ, ਸਪੈਸ਼ਲੀ ਜੈਨ ਜ਼ੀ ਆ ਜਿਹੜੇ ਜਾਂ ਕਾਲਜ ਸਟੂਡੈਂਟਸ ਨੇ, ਉਹਨਾਂ ਨੂੰ ਇਧਰਲੇ ਪਾਸੇ ਕਿੱਦਾਂ ਲਿਆਂਦਾ ਜਾਵੇ ਜਾਂ ਉਹਨਾਂ ਨੂੰ ਕੀ ਕੀਤਾ ਜਾਣਾ ਚਾਹੀਦਾ। ਸੋ ਉੱਥੇ ਉਹਨਾਂ ਨੇ ਸਟ੍ਰੈਟਜੀ ਡਿਸਕਸ ਕਰਨੀ ਹੁੰਦੀ, 3 ਦਿਨ ਪਾਲਿਸੀ ਡਿਸਕਸ ਕਰਨੀ ਹੁੰਦੀ ਆ ਟਰੰਪ ਦੀ ਸਪੋਰਟ ਕਰਨ ਦੇ ਲਈ, ਖਾਸ ਕਰਕੇ ਜਿਹੜੀ ਸੱਜੇ ਪੱਖੀ ਧਿਰ ਰਾਈਟ ਵਿੰਗ ਆ, ਉਹਨਾਂ ਦੀ ਸਪੋਰਟ ਕਰਨ ਦੇ ਲਈ। ਹੁਣ ਉੱਥੇ ਹੋਇਆ ਕੀ ਇਵੈਂਟ ਦੇ ਵਿੱਚ? ਇਵੈਂਟ ਦੇ ਵਿੱਚ ਡੋਨਲਡ ਟਰੰਪ ਦੀ ਸਪੀਚ ਹੋਈ, ਡੋਨਲਡ ਟਰੰਪ ਜੂਨੀਅਰ ਦੀ ਸਪੀਚ ਹੋਈ, ਦੂਜੇ ਜਿਹੜੇ ਮੈਗਾ ਲੀਡਰਸ ਨੇ ਉਹਨਾਂ ਦੀਆਂ ਸਪੀਚਸ ਹੋਈਆਂ। ਸੈਸ਼ਨ ਦੇ ਟੌਪਿਕ ਸੀਗੇ ਜਿਵੇਂ ਇਮੀਗ੍ਰੇਸ਼ਨ ਆ, ਐਂਟੀ ਵੋਕ ਪੋਲਿਟਿਕਸ ਆ, ਗਨਸ ਆ, ਮੋਰਸ ਆ, ਜਿਹੜੇ ਉਹਦੇ ਉੱਤੇ ਗੱਲਬਾਤ ਜਿਹੜੀ ਸਾਰੀ ਇਹਦੇ ਉੱਤੇ ਕੀਤੀ ਗਈ। ਹੁਣ ਜਿਹੜਾ ਬਹੁਤਾ ਚੀਜ਼ ਸੀਗਾ ਇਹਦੇ ਉੱਤੇ ਕਿ ਮੀਡੀਆ ਕਵਰੇਜ, ਜਿਵੇਂ ਕੰਜ਼ਰਵੇਟਿਵ ਮੀਡੀਆ ਹੈ, ਫੌਕਸ, ਡੇਲੀ ਵਾਇਰ ਐਟਸੈਟਰਾ, ਇਹਨਾਂ ਨੇ ਜਿਹੜਾ ਬਹੁਤ ਸਾਰਿਆਂ ਨੇ ਇਹਨੂੰ ਕਵਰ ਕੀਤਾ। ਉੱਥੇ ਪੋਡਕਾਸਟ ਵੀ ਰਿਕਾਰਡ ਹੋਏ, ਸਟੀਵ ਬੈਨਨ ਦਾ, ਟੱਕਰ ਕਾਰਲਸਨ ਵਰਗੇ ਜਿਹੜੇ ਪਹਿਲਾਂ ਕੰਜ਼ਰਵੇਟਿਵ ਹੁੰਦੇ ਸੀ ਫੌਕਸ ਦੇ ਵਿੱਚ। ਸੋ ਇਸ ਵਾਰੀ 2025 ਦੇ ਇਵੈਂਟ ਵਿੱਚ ਕੀ ਆ, ਜਿਹੜਾ ਯੂਥ ਆ ਇਹ ਕਿਸੇ ਨਾ ਕਿਸੇ ਤਰ੍ਹਾਂ ਨਿਰਾਸ਼ ਆ, ਫਰਸਟ੍ਰੇਟਡ ਆ। ਫਰਸਟ੍ਰੇਟਡ ਕੇਸ ਕਰਕੇ ਆ, ਜਿਹੜਾ ਜੈਫਰੀ ਐਪਸਟਨ ਦਾ ਕੇਸ ਹੈਂਡਲ ਕੀਤਾ ਡੋਨਲਡ ਟਰੰਪ ਨੇ, ਉਹਨੂੰ ਲੈ ਕੇ ਤੇ ਦੂਜੇ ਇਸ਼ੂਸ ਨੂੰ ਲੈ ਕੇ ਉਹ ਥੋੜੇ ਜਿਹੇ ਨਿਰਾਸ਼ ਨਜ਼ਰ ਆਇਆ। ਹਾਲਾਂਕਿ ਇਹ ਨਹੀਂ ਹੈ ਕਿ ਉਹਨਾਂ ਨੇ ਇਸ ਗੱਲ ਤੋਂ ਡੋਨਲਡ ਟਰੰਪ ਦੀ ਸਪੋਰਟ ਕਰਨੀ ਸ਼ੁਰੂ ਕਰ ਦਿੱਤੀ, ਪਰ ਜਿਹੜੀ ਸਪੋਰਟ ਬੰਦ ਕਰ ਦਿੱਤੀ, ਪਰ ਉਹਨਾਂ ਨੂੰ ਲੱਗਿਆ ਵੀ ਸਾਨੂੰ ਕਿਸੇ ਨਾ ਕਿਸੇ ਤਰ੍ਹਾਂ ਇਗਨੋਰ ਕੀਤਾ ਗਿਆ। ਯੂਕਰੇਨ ਵਾਰ, ਇਮੀਗ੍ਰੇਸ਼ਨ ਪਾਲਿਸੀ, ਜਿਹੜਾ ਐਪਸਟੀਨ ਕਵਰ ਅਪ ਆ, ਉਹ ਸਾਰੇ ਕੁਝ ਦੇ ਉੱਤੇ ਇਹਦੇ ਵਿੱਚ ਜਿਹੜੀ ਗੱਲਬਾਤ ਵੱਖਰੀ ਨਜ਼ਰ ਆਈ। ਬਹੁਤ ਸਾਰੇ ਜਿਹੜੇ ਨੌਜਵਾਨ ਕੰਜ਼ਰਵੇਟਿਵ ਆ, ਜਿਹੜੇ ਸੱਜੇ ਪੱਖੀ Trump ਦੀ ਸਪੋਰਟ ਕਰਦੇ ਆ, ਉਹ ਗੁੱਸੇ ਸੀ Trump ਦੇ ਨਾਲ ਕਿ ਜਿਹੜੀ ਜੈਫਰੀ ਐਪਸਟਨ ਬਾਰੇ ਜਿਹੜੀ ਹੋਰ ਜਾਣਕਾਰੀ ਰਿਲੀਜ਼ ਕਰਨੀ ਚਾਹੀਦੀ ਸੀ ਸਰਕਾਰ ਨੂੰ, ਉਹਨਾਂ ਨੇ ਰਿਲੀਜ਼ ਨਹੀਂ ਕੀਤੀ। ਉਹ ਸੋ ਜਦੋਂ ਸਟੂਡੈਂਟ ਐਕਸ਼ਨ ਸਮਿਟ ਜਿਹੜਾ ਟੈਂਪਾ ਦੇ ਵਿੱਚ ਸੀਗਾ, ਉਹ ਜਿਹੜੇ ਸਪੋਰਟਰ ਸੀਗੇ, ਜਦੋਂ ਉਹਨਾਂ ਨੂੰ ਪੁੱਛਿਆ ਕਿ ਕੀ ਉਹ ਐਪਸਟਨ ਦੇ ਕੇਸ ਨਾਲ ਹੈ ਖੁਸ਼ ਨੇ, ਤੁਸੀਂ ਖੁਸ਼ ਹੋ ਇਸ ਨਾਲ ਜਿਸ ਤਰ੍ਹਾਂ ਹੈਂਡਲ ਕੀਤਾ ਗਿਆ, ਉਹਨਾਂ ਨੇ ਪੁੱਛਿਆ ਗਿਆ, ਉਹਨਾਂ ਨੇ ਫਿਰ ਉੱਥੇ ਰੌਲਾ ਰੱਪਾ ਪਾਇਆ। Trump ਨੇ ਆਪਣੇ ਅਫੀਸ਼ੀਅਲਸ ਨੂੰ ਡਿਫੈਂਡ ਕੀਤਾ, ਅਟਾਰਨੀ ਜਨਰਲ ਪੈਮ ਬੌਂਡੀ ਨੂੰ। ਉਹਨਾਂ ਨੇ ਸਪੋਰਟਰ ਨੂੰ ਕਿਹਾ ਵੀ ਜਿਹੜਾ ਉਹਨਾਂ ਨੂੰ ਇਹ ਸਾਰਾ ਕੁਝ ਠੀਕ ਕੀਤਾ ਅਸੀਂ ਜੋ ਵੀ ਕੀਤਾ। ਈਵਨ ਫੌਕਸ ਨਿਊਜ਼ ਨੇ ਵੀ ਆਪਣਾ ਕੰਸਰਨ, ਹਾਲਾਂਕਿ ਉਹ ਸਿੱਧੇ Trump ਦੇ ਪੱਖ ਵਾਲੇ ਬੰਦੇ ਆ ਜਿਹੜੇ, ਉਹ ਆਮ ਤੌਰ ਦੇ ਉੱਤੇ ਜਿਹੜੇ ਹੋਸਟ ਆ ਫੌਕਸ ਨਿਊਜ਼ ਦੇ, ਉਹ Trump ਦੇ ਸਪੋਰਟਰ ਹੁੰਦੇ ਆ, ਸਪੋਰਟ ਕਰਦੇ ਆ। ਉਹਨਾਂ ਨੇ ਵੀ ਕਿਤੇ ਨਾ ਕਿਤੇ ਜਿਹੜਾ ਕਿਹਾ ਕਿ ਇਹ ਜ਼ਿਆਦਾ ਟਰਾਂਸਪੇਰੈਂਟ ਹੋਣਾ ਚਾਹੀਦਾ ਸੀ। ਹੁਣ ਕੁਝ ਜਿਹੜੇ ਇਨਫਲੂਐਂਸਰ ਨੇ ਉਹ ਚਿੰਤਤ ਨੇ ਇਸ ਗੱਲ ਤੋਂ, ਜਿਵੇਂ ਕੰਜ਼ਰਵੇਟਿਵ ਵੌਇਸਸ ਨੇ ਬਹੁਤ ਵੱਡੀਆਂ, ਸਟੀਵ ਬੈਨਨ ਵਰਗੀਆਂ ਜਾਂ ਚਾਰਲੀ ਕਿਰਕ ਵਰਗੀਆਂ, ਉਹ ਕਹਿੰਦੇ ਕਿ ਜੇ ਇਹਨਾਂ ਇਸ਼ੂਜ਼ ਨੂੰ ਤੁਸੀਂ ਇਗਨੋਰ ਕਰਦੇ ਰਹੇ, ਮਤਲਬ Trump ਦੇ ਨੌਜਵਾਨ ਸਪੋਰਟਰਾਂ ਨੂੰ ਲੱਗਦਾ ਕਿ ਡੋਨਲਡ Trump ਨੇ ਉਨੀ ਸਖਤੀ ਨਾਲ ਕੰਮ ਨਹੀਂ ਕੀਤਾ ਜਿੰਨੀ ਸਖਤੀ ਨਾਲ ਕਰਨਾ ਚਾਹੀਦਾ ਸੀ, ਤੇ ਚਿੰਤਾ ਇਹ ਆ ਕਿ ਜੇ ਇਹਨਾਂ ਨੌਜਵਾਨਾਂ ਨੂੰ ਐਸੇ ਤਰੀਕੇ ਨਾਲ ਇਗਨੋਰ ਕਰਦੇ ਰਹੇ ਤਾਂ ਕੱਲ ਨੂੰ ਰਿਪਬਲਿਕਨ ਦਾ, ਕੰਜ਼ਰਵੇਟਿਵ ਦਾ, ਡੋਨਲਡ Trump ਦੀ ਪਾਰਟੀ ਦਾ ਨੁਕਸਾਨ ਹੋ ਸਕਦਾ। ਜਿਹੜੇ ਯੰਗ ਮੈਨ ਨੇ ਐਕਚੁਅਲੀ ਜਿਹੜੇ ਇਸ ਮੂਵਮੈਂਟ ਦੇ ਵਿੱਚ ਆਏ ਆ, ਉਹ ਸਾਰੇ ਇਹਦੇ ਤੋਂ ਥੋੜੇ ਜਿਹੇ ਇਸ ਵੇਲੇ ਨਿਰਾਸ਼ ਰਹੇ ਆ। ਦੂਜੇ ਜਿਹੜੇ ਆ ਉਹ ਕੁਝ ਹੋਰ ਇਸ਼ੂ ਸੀਗੇ, ਜਿਹੜੇ ਵੈਪਨ ਯੂਕਰੇਨ ਨੂੰ ਭੇਜਣ ਵਾਲੀ ਗੱਲ ਤੇ ਵੀ ਉਹਨਾਂ ਨੇ ਚਿੰਤਾ ਪ੍ਰਗਟ ਕੀਤੀ ਹੈ ਵੀ ਪਹਿਲਾਂ ਤੁਸੀਂ ਵਿਰੋਧ ਕਰਦੇ ਸੀ, ਹੁਣ ਤੁਸੀਂ ਉਹਨਾਂ ਦੇ ਹੱਕ 'ਚ ਕਰ ਰਹੇ ਹੋ। ਦੂਜਾ ਆਰਟੀਫਿਸ਼ੀਅਲ ਇੰਟੈਲੀਜੈਂਸ ਦੇ ਮਾਮਲੇ ਦੇ ਵਿੱਚ ਵੀ ਕੁਝ ਜਿਹੜੀਆਂ ਹੋਈਆਂ, ਪਰ ਫਿਰ ਵੀ ਬਹੁਤ ਸਾਰੇ ਲੋਕਾਂ ਨੇ Trump ਦੀ ਜਿਹੜੀ ਉਹ ਖੁੱਲ੍ਹ ਕੇ ਸਪੋਰਟ ਕੀਤੀ ਹੈ ਤੇ ਲੋਕ ਡੋਨਲਡ Trump ਦੇ ਨਾਲ ਨੇ। ਪਰ ਇਹਨਾਂ ਕੁਝ ਮਾਮਲਿਆਂ ਦੇ ਵਿੱਚ ਉਹਨਾਂ ਦੀ ਡੋਨਲਡ Trump ਦੇ ਨਾਲ ਅਸਹਿਮਤੀ ਨਜ਼ਰ ਆਈ, ਜਾਣੀ ਕਿ ਜਿਹੜਾ ਯੂਥ ਆ, ਨੌਜਵਾਨ ਆ, ਜਿਹੜੇ ਪਹਿਲਾਂ ਹੀ ਟਰੰਪ ਦੇ ਸਪੋਰਟਰ ਨੇ, ਕੰਜ਼ਰਵੇਟਿਵ ਨੇ, ਉਹਨਾਂ ਦੇ ਵਿੱਚ ਟਰੰਪ ਦੀ ਕੁਝ ਮੁੱਦਿਆਂ ਨੂੰ ਲੈ ਕੇ ਨਿਰਾਸ਼ਾ ਹੋਈ ਕਿ ਭਾਈ ਜਿਹੜੇ ਤੁਸੀਂ ਸਖਤੀ ਨਾਲ ਕੰਮ ਕਰਨਾ ਸੀ, ਜਿੱਥੇ ਟਰਾਂਸਪੇਰੈਂਸੀ ਜ਼ਿਆਦਾ ਚਾਹੀਦੀ ਸੀ, ਜਿੱਥੇ ਸਾਨੂੰ ਹੋਰ ਇਨਫੋਰਮੇਸ਼ਨ ਚਾਹੀਦੀ ਸੀ, ਉੱਥੇ ਉਹ ਓਨੇ ਜ਼ਿਆਦਾ ਸਹਿਮਤ ਨਜ਼ਰ ਨਹੀਂ ਆਏ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।